ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਾਤਾਲਾ ਪਾਤਾਲ ਲਖ ਆਗਾਸਾ ਆਗਾਸ। ਪਾਤਾਲਾ ਪਾਤਾਲ ਲਖ, ਇੱਥੇ ਲੱਖ ਤੇ ਵਿਸ਼ਰਾਮ ਲਾਉਣਾ ਹੈ ਤੇ ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ, ਇਸ ਪ੍ਰਕਾਰ ਇਹਦਾ ਵਿਸ਼ਰਾਮ ਨਹੀਂ ਲਾਉਣਾ। ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਪਾਤਾਲਾ ਪਾਤਾਲ ਲੱਖ, ਲੱਖ ਤੇ ਇਸ ਦਾ ਵਿਸ਼ਰਾਮ ਲੱਗੇ। ਓੜਕ ਓੜਕ ਭਾਲ ਥੱਕੇ, ਵੇਦ ਕਹਿਨ ਇਕ ਬਾਤ। ਸਹਸ 18 ਕਹਿਨ ਕਤੇਬਾ, ਅਸਲੂ ਇਕ ਧਾਤ। ਲੇਖਾ ਹੋਏ ਤਾ ਲਿਖੀਐ, ਲੇਖੈ ਹੋਏ ਵਿਨਾਸ਼। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਨਾਨਕ ਤੇ ਯਮਕ ਲਾ ਕੇ ਵੱਡਾ ਆਖੀਐ ਤੇ ਆਖੀਐ ਤੇ ਵਿਸ਼ਰਾਮ ਲਾਉਣਾ ਹੈ। ਸਾਲਾਹੀ ਸਾਲਾਹੇ ਏਤੀ ਸੁਰਤ ਨਾ ਪਾਈਆ। ਸਾਲਾਹੀ ਸਾਲਾਹੇ, ਸਾਲਾਹੇ ਤੇ ਵਿਸ਼ਰਾਮ ਲੱਗਣਾ ਹੈ ਤੇ ਏਤੀ ਸੁਰਤ, ਸੁਰਤ ਤੇ ਯਮਕ ਲਾ ਕੇ ਨਾ ਪਾਈਆ। ਨਦੀਆ ਅਤੈ ਵਾਹ ਪਵਹਿ ਸਮੁੰਦ ਨਾ ਜਾਣੀਐ। ਨਦੀਆ ਅਤੈ, ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਇੱਥੇ ਅਤੈ ਤੇ ਦੁਲਾਵਾਂ ਲੱਗੀਆਂ ਨੇ, ਏਕਲਾਂ ਨਹੀਂ ਲੱਗੀ, ਇਸ ਕਰਕੇ ਇਸ ਨੂੰ ਅਤੈ ਹੀ ਪਾਠ ਕਰਨਾ ਹੈ ਤੇ ਇਸ ਨੂੰ ਕੱਸ ਕੇ ਨਹੀਂ ਪੜ੍ਹਨਾ, ਅਤੈ ਨਹੀਂ ਪੜ੍ਹ ਦੇਣਾ, ਪੋਲਾ ਪਾਠ ਕਰਨਾ ਹੈ ਅਤੈ। ਨਦੀਆ ਅਤੈ। ਸਮੁੰਦ ਸਾਹ ਸੁਲਤਾਨ, ਗਿਰਹਾ ਸੇਤੀ ਮਾਲ ਧਨ। ਕੀੜੀ ਤੁਲ ਨਾ ਹੋਵਨੀ, ਜੇ ਤਿਸ ਮਨਹੁ ਨਾ ਵੀਸਰਹਿ। ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਣੈ ਦੇਣ ਨਾ ਅੰਤ। ਇੱਥੇ ਜਿਹੜੇ ਨੇ ਹੁਣ ਨਾਣੇ ਲੱਗੇ ਨੇ, ਅੰਤ ਨਾ ਸਿਫਤੀ ਕਹਿਣ ਨਾ ਅੰਤ, ਤੇ ਜਿਹੜਾ ਸਿਫਤੀ ਹੈ ਇਸ ਨੂੰ ਫੱਫੇ ਦੇ ਨਾਲ ਇਸ ਦਾ ਉਚਾਰਨ ਕਰਨਾ ਹੈ। ਸਾਡੇ ਬੁੱਲ ਜਿਹੜੇ ਹਨ ਇਹ ਉਚਾਰਨ ਕਰਦਿਆਂ ਜੁੜਨੇ ਚਾਹੀਦੇ ਨੇ, ਤਾਂ ਹੀ ਇਸ ਦਾ ਸ਼ਬਦ ਦਾ ਸ਼ੁੱਧ ਉਚਾਰਨ ਹੋਵੇਗਾ। ਕਿਉਂਕਿ ਜਦੋਂ ਅਸੀਂ ਸਿਫਤੀ ਪੜ੍ਹਦੇ ਹਾਂ ਤੇ ਫੱਫੇ ਦੇ ਪੈਰ ਦੇ ਵਿੱਚ ਬਿੰਦੀ ਲੱਗ ਜਾਂਦੀ ਹੈ ਤੇ ਉਹ ਪੋਲਾ ਉਚਾਰਨ ਹੋ ਜਾਂਦਾ ਹੈ। ਇੱਥੇ ਸਿਫਤੀ ਬਿਨਾਂ ਬਿੰਦੀ ਤੋਂ ਹੈ ਤੇ ਇਸ ਨੂੰ ਸਿਫਤੀ ਹੀ ਪੜ੍ਹਨਾ ਹੈ। ਅੰਤ ਨਾ ਸਿਫਤੀ ਕਹਿਣ ਨਾ ਅੰਤ। ਤੇ ਬਹੁਤਿਆਂ ਦੇ ਅਸੀਂ ਵੇਖਦੇ ਹਾਂ ਕਿ ਇਹ ਗਲਤੀ ਕਰਦੇ ਨੇ ਕਿ ਕਹਿਣ ਨਾ ਅੰਤ ਦੀ ਥਾਂ ਤੇ ਕਹਿਣ ਨਾ ਅੰਤ, ਦੋਵੇਂ ਥਾਂ ਨੰਨੇ ਲਾ ਦਿੰਦੇ ਨੇ ਤੇ ਜਾਂ ਫਿਰ ਦੋਵੇਂ ਥਾਂ ਨਾਣੇ ਲਾ ਦਿੰਦੇ ਨੇ। ਇੱਥੇ ਹੈ ਕਹਿਣ, ਕਹਿਣ ਦਾ ਨਾਣਾ ਤੇ ਨਾ, ਉੱਥੇ ਨੰਨਾ ਲੱਗਾ ਹੈ, ਨਾ ਅੰਤ। ਇਸ ਦਾ ਉਚਾਰਨ ਬਹੁਤ ਧਿਆਨ ਦੇ ਕੇ ਕਰਨਾ ਹੈ। ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਣੈ ਦੇਣ ਨਾ ਅੰਤ, ਅੰਤ ਨਾ ਵੇਖਣ ਸੁਣਨ ਨਾ ਅੰਤ। ਅੰਤ ਨਾ ਵੇਖਣ ਸੁਣਨ, ਇੱਥੇ ਹੁਣ ਸੁਣਨ ਤੇ ਦੋ ਨਾਣੇ ਲੱਗੇ ਨੇ ਤੇ ਇਸ ਦਾ ਉਚਾਰਨ ਬਹੁਤ ਧਿਆਨ ਦੇ ਕੇ ਕਰਿਓ, ਕਿਉਂਕਿ ਆਮ ਤੌਰ ਤੇ ਅਸੀਂ ਵੇਖਦੇ ਹਾਂ ਕਈ ਸੁਣਨ ਪੜ੍ਹ ਦਿੰਦੇ ਨੇ ਤੇ ਉਹ ਜਿਹੜਾ ਇੱਕ ਨੰਨਾ ਲੱਗ ਜਾਂਦਾ ਹੈ ਵਿੱਚ। ਇੱਥੇ ਦੋਵੇਂ ਨਾਣੇ ਨੇ। ਬਹੁਤਾ ਅਭਿਆਸ ਕਰਨ ਦੇ ਨਾਲ ਇਸ ਦਾ ਉਚਾਰਨ ਵੀ ਆਪ ਜੀ ਨੂੰ ਬਹੁਤ ਛੇਤੀ ਆ ਜਾਵੇਗਾ। ਅੰਤ ਨਾ ਵੇਖਣ ਸੁਣਨ ਨਾ ਅੰਤ। ਅੰਤ ਨਾ ਜਾਪੈ ਕਿਆ ਮਨ ਮੰਤ। ਅੰਤ ਨਾ ਜਾਪੈ ਕੀਤਾ ਆਕਾਰ। ਅੰਤ ਨਾ ਜਾਪੈ ਪਾਰਾਵਾਰ। ਅੰਤ ਕਾਰਣ ਕੇਤੇ ਬਿਲ ਲਾਹੇ, ਤਾ ਕੇ ਅੰਤ ਨਾ ਪਾਏ ਜਾਹੇ। ਇਹੋ ਅੰਤ ਨਾ ਜਾਣੈ ਕੋਇ। ਇਹੋ, ਇੱਥੇ ਇਹੋ ਤੇ ਈੜੀ ਨੂੰ ਲਾ ਲੱਗੀ ਹੈ, ਸਿਹਾਰੀ ਨਹੀਂ ਲੱਗੀ, ਕਿਉਂਕਿ ਜਦੋਂ ਅਸੀਂ ਕਈ ਵਾਰ ਪੜ੍ਹਦੇ ਹਾਂ ਤੇ ਇਹੋ ਪੜ੍ਹ ਦਿੰਦੇ ਹਾਂ। ਇਹੋ ਜਿਹੜਾ ਲੱਗ ਜਾਂਦਾ ਹੈ ਤੇ ਸਿਹਾਰੀ ਲੱਗ ਜਾਂਦੀ ਹੈ, ਉਹ ਲਘੂ ਮਾਤਰਾ ਹੋ ਜਾਂਦੀ ਹੈ ਸਿਹਾਰੀ। ਤੇ ਇੱਥੇ ਲਾ ਹੈ, ਇਹ ਦੀਰਘ ਮਾਤਰਾ ਹੈ ਤੇ ਹਾਹੇ ਨੂੰ ਔਂਕੜ ਲਘੂ ਮਾਤਰਾ ਹੈ। ਇਸ ਕਰਕੇ ਈੜੀ ਦੀ ਲਾਂ ਨੂੰ ਲਮਕਾ ਕੇ ਉਚਾਰਨ ਕਰਨਾ ਹੈ। ਇਹੋ। ਇਹੋ ਅੰਤ ਨਾ ਜਾਣੈ ਕੋਇ, ਬਹੁਤਾ ਕਹੀਐ ਬਹੁਤਾ ਹੋਇ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਹਾਂਜੀ, ਇੱਥੇ ਉੱਚੇ, ਉੱਚੇ ਨੂੰ ਦੁਲੈਂਕੜ ਲੱਗੀ ਹੈ ਤੇ ਉੱਪਰ ਨੂੰ ਔਂਕੜ ਲੱਗੀ ਹੈ। ਤੇ ਇਹਦਾ ਧਿਆਨ ਰੱਖਣਾ ਕਿ ਉੱਪਰ ਨੂੰ ਅਸੀਂ ਊਪਰ ਨਹੀਂ ਪੜ੍ਹ ਦੇਣਾ। ਜੇ ਉੱਪਰ ਪੜ੍ਹਾਂਗੇ ਤੇ ਫਿਰ ਉਸ ਨੂੰ ਦੁਲੈਂਕੜ ਲੱਗ ਜਾਵੇਗੀ। ਇਸ ਦਾ ਖਾਸ ਤੌਰ ਤੇ ਧਿਆਨ ਰੱਖਿਓ ਕਿ ਉੱਚੇ ਉੱਪਰ ਉੱਚਾ ਨਾਉ। ਏਵਡ ਉੱਚਾ ਹੋਵੈ ਕੋਇ, ਤਿਸ ਉੱਚੇ ਕਉ ਜਾਣੈ ਸੋਇ। ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਕੇਤੇ ਮੰਗਹਿ ਜੋਧ ਅਪਾਰ। ਇੱਥੇ ਜਿਹੜਾ ਅਪਾਰ ਹੈ, ਇਹ ਐੜਾ ਮੁਕਤਾ ਹੈ, ਇਸ ਨੂੰ ਆਪਾਰ ਨਹੀਂ ਪੜ੍ਹ ਦੇਣਾ। ਕੰਨੇ ਤੋਂ ਰਹਿਤ ਹੀ ਇਹਦਾ ਉਚਾਰਨ ਕਰਨਾ ਹੈ, ਅਪਾਰ। ਕੇਤੇ ਮੰਗਹਿ ਜੋਧ ਅਪਾਰ, ਕੇਤਿਆ ਗਣਤ ਨਹੀਂ ਵਿਚਾਰ। ਕੇਤੇ ਖਪ ਤੁਟਹਿ ਵੇਕਾਰ, ਕੇਤੇ ਲੈ ਲੈ ਮੁਕਰ ਪਾਹੇ। ਕੇਤੇ ਮੂਰਖ ਖਾਹੀ ਖਾਹੇ। ਇੱਥੇ ਜਿਹੜਾ ਪਾਠ ਹੈ ਕਿ ਕੇਤਿਆ ਗਣਤ ਨਹੀਂ ਵਿਚਾਰ, ਇੱਥੇ ਕੇਤਿਆ ਤੇ ਵਿਸ਼ਰਾਮ ਲੱਗਣਾ ਹੈ ਤੇ ਕੇਤੇ ਖਪ ਤੁਟਹਿ ਵੇਕਾਰ, ਇੱਥੇ ਵੀ ਕੇਤੇ ਤੇ ਵਿਸ਼ਰਾਮ ਲੱਗਣਾ ਹੈ। ਕੇਤੇ ਖਪ ਤੁਟਹਿ ਵੇਕਾਰ, ਕੇਤੇ ਲੈ ਲੈ ਮੁਕਰ ਪਾਹੇ।
ਅੱਗੇ ਕੇਤੇ ਮੂਰਖ, ਇੱਥੇ ਮੂਰਖ ਤੇ ਵਿਸ਼ਰਾਮ ਲੱਗਣਾ ਹੈ। ਕੇਤੇ ਮੂਰਖ ਖਾਹੀ ਖਾਹੇ, ਕੇਤਿਆ ਦੂਖ ਭੂਖ ਸਦ ਮਾਰ, ਏਹ ਭੇ ਦਾਤ ਤੇਰੀ ਦਾਤਾਰ। ਇੱਥੇ ਤੇਰੀ ਤੇ ਵਿਸ਼ਰਾਮ ਲੱਗਣਾ ਹੈ। ਏਹ ਭੇ ਦਾਤ ਤੇਰੀ ਦਾਤਾਰ। ਏਹ ਭੇ ਦਾਤ ਤੇਰੀ, ਏਹ ਭੇ ਦਾਤ ਤੇਰੀ ਦਾਤਾਰ। ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨਾ ਸਕੈ ਕੋਇ। ਜੇ ਕੋ ਖਾਇਕ ਆਖਣ ਪਾਏ, ਉਹ ਜਾਣੈ ਜੇਤੀਆ ਮੋਹਿ ਖਾਏ। ਆਪੇ ਜਾਣੈ ਆਪੇ ਦੇ, ਆਪੇ ਜਾਣੈ ਆਪੇ ਦੇ। ਇੱਥੇ ਜਿਹੜਾ ਦੇ ਹੈ ਉਸ ਨੂੰ ਈੜੀ ਨੂੰ ਸਿਹਾਰੀ ਲੱਗੀ ਹੈ, ਇਹ ਵੀ ਉਚਾਰਨ ਇਸੇ ਤਰ੍ਹਾਂ ਹੀ ਕਰਨਾ ਹੈ। ਦੇ ਉਚਾਰਨ ਨਹੀਂ ਕਰਨਾ, ਕਿਉਂਕਿ ਜੇ ਦੇ ਉਚਾਰਨ ਕਰਾਂਗੇ ਤੇ ਫਿਰ ਦੱਦੇ ਨੂੰ ਲਾ ਲੱਗੇਗੀ, ਕੱਲੀ ਦੱਦੇ ਨੂੰ ਲਾ ਲੱਗੇਗੀ। ਤੇ ਦੇ ਥੋੜਾ ਹਿਲਾ ਜੀ ਕੇ ਇਸ ਨੂੰ ਉਚਾਰਨ ਕਰਨਾ ਹੈ, ਦੇ। ਆਖਹਿ ਸੇ ਭੇ ਕੇਈ ਕੇ, ਆਖਹਿ ਸੇ ਭੇ ਕੇਈ ਕੇ। ਇੱਥੇ ਸੇ ਤੇ ਵਿਸ਼ਰਾਮ ਲੱਗੇਗਾ। ਆਖਹਿ ਸੇ ਭੇ ਕੇਈ ਕੇ। ਜਿਸਨੋ ਬਖਸੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਅਮੁੱਲ ਗੁਣ ਅਮੁੱਲ ਵਾਪਾਰ, ਅਮੁੱਲ ਵਾਪਾਰੀਏ ਅਮੁੱਲ ਭੰਡਾਰ। ਅਮੁੱਲ ਆਵਹਿ ਅਮੁੱਲ ਲੈ ਜਾਹੇ, ਅਮੁੱਲ ਭਾਏ ਅਮੁੱਲਾ ਸਮਾਹੇ। ਅਮੁੱਲ ਧਰਮ ਅਮੁੱਲ ਦੀਬਾਣ, ਅਮੁੱਲ ਤੁਲ ਅਮੁੱਲ ਪਰਵਾਣ। ਅਮੁੱਲ ਬਖਸ਼ੀਸ ਅਮੁੱਲ ਨੀਸਾਣ, ਅਮੁੱਲ ਕਰਮ ਅਮੁੱਲ ਫੁਰਮਾਨ। ਅਮੁੱਲੋ ਅਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ। ਆਖਹਿ ਵੇਦ ਪਾਠ ਪੁਰਾਣ, ਆਖਹਿ ਪੜੇ ਕਰਹਿ ਵਖਿਆਣ। ਇਹਨਾਂ ਦੋਵਾਂ ਪੰਕਤੀਆਂ ਦਾ ਵਿਸ਼ਰਾਮ ਆਖਹਿ ਤੇ ਲੱਗੇਗਾ। ਆਖਹਿ ਵੇਦ ਪਾਠ ਪੁਰਾਣ, ਆਖਹਿ ਪੜੇ ਕਰਹਿ ਵਖਿਆਣ। ਆਖਹਿ ਬਰਮੇ ਆਖਹਿ ਇੰਦ, ਆਖਹਿ ਗੋਪੀ ਤੈ ਗੋਵਿੰਦ, ਆਖਹਿ ਈਸਰ ਆਖਹਿ ਸਿੱਧ, ਆਖਹਿ ਕੇਤੇ ਕੀਤੇ ਬੁੱਧ। ਇਸ ਪੰਕਤੀ ਦਾ ਵਿਸ਼ਰਾਮ ਆਖਹਿ ਤੇ ਲੱਗੇਗਾ। ਆਖਹਿ ਕੇਤੇ ਕੀਤੇ ਬੁੱਧ। ਆਖਹਿ ਦਾਨਵ ਆਖਹਿ ਦੇਵ, ਆਖਹਿ ਸੁਰ ਨਰ ਮੁਨ ਜਨ ਸੇਵ। ਕੇਤੇ ਆਖਹਿ ਆਖਣ ਪਾਹਿ, ਕੇਤੇ ਕਹਿ ਕਹਿ ਉਠ ਉਠ ਜਾਹਿ। ਇਸ ਨੂੰ ਕੇਤੇ ਕਹਿ ਕਹਿ, ਇਸ ਦਾ ਉਚਾਰਨ ਕਹਿ ਕਹਿ ਹੀ ਕਰਨਾ ਹੈ, ਕਿਹ ਕਿਹ ਉਚਾਰਨ ਇਸ ਦਾ ਨਹੀਂ ਕਰ ਦੇਣਾ, ਧਿਆਨ ਰੱਖਿਓ। ਕਹਿ ਕਹਿ ਹੀ ਇਸ ਦਾ ਉਚਾਰਨ ਕਰਨਾ ਹੈ। ਕੇਤੇ ਕਹਿ ਕਹਿ ਉਠ ਉਠ ਜਾਹਿ, ਏਤੇ ਕੀਤੇ ਹੋਰ ਕਰੇਹ। ਤਾ ਆਖ ਨਾ ਸਕਹਿ ਕੇਈ ਕੇ, ਜੇਵਡ ਭਾਵੈ ਤੇਵਡ ਹੋਏ। ਜੇਵਡ ਭਾਵੈ ਤੇਵਡ ਹੋਏ। ਇੱਥੇ ਜੇਵਡ ਤੇ ਤੇਵਡ, ਇੱਥੇ ਡੱਡੇ ਲੱਗੇ ਹਨ, ਜੇਵੜ ਤੇਵੜ ਨਹੀਂ ਕਰ ਦੇਣਾ। ਧਿਆਨ ਰੱਖਣਾ ਹੈ ਕਿ ਜੇਵਡ ਤੇਵਡ ਇੱਥੇ ਡੱਡੇ ਦੇ ਨਾਲ ਹੀ ਇਸ ਦਾ ਉਚਾਰਨ ਹੋਵੇ। ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਜੇ ਕੋ ਆਖੈ ਬੋਲ ਵਿਗਾੜ, ਤਾ ਲਿਖੀਐ ਸਿਰ ਗਾਵਾਰਾ ਗਾਵਾਰ। ਜੇ ਕੋ ਆਖੈ ਬੋਲ ਵਿਗਾੜ, ਤਾ ਲਿਖੀਐ ਸਿਰ ਗਾਵਾਰਾ ਗਾਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।